ਸੀ ਮਹਾਰਾਜ ਦੇ ਕੋਲ, ਜਿੱਥੇ 5 ਪੈਸੇ ਰੱਖ ਕੇ ਮਹਾਰਾਜ ਨੇ ਥਾਲ 3 ਵਾਰੀ ਘੁਮਾ ਕੇ ਕਿਹਾ ਸੀ ਕਿ ਬਾਬਾ ਵਸੇ ਗ੍ਰਾਮ ਬਕਾਲੇ। ਤੇ ਉਹਨਾਂ ਨੂੰ ਭੇਜਿਆ ਸੀ ਦਿੱਲੀ ਤੋਂ ਵੀ ਤੁਸੀਂ ਇਹ ਸਮੱਗਰੀ ਜਿਹੜੀ ਆ ਉੱਥੇ ਪਹੁੰਚਾਓ ਬਕਾਲੇ ਦੇ ਵਿੱਚ। ਨਾਲ ਗੁਰੂ ਕੇ ਪਿਆਰ ਉਦੋਂ ਸੇਵਾ ਲੱਗੀ ਸੀ ਬਾਬਾ ਬੁੱਢਾ ਜੀ ਦੇ ਪੋਤਰੇ ਹੋਏ ਨੇ ਗੁਰਦਿੱਤਾ ਜੀ, ਵੀ ਤੁਸੀਂ ਚੱਲ ਕੇ ਤਿਲਕ ਲਾਣਾ ਗੁਰੂ ਨੂੰ। ਤੇ ਗੁਰਦਿੱਤਾ ਜੀ ਤੇ ਜਿਸ ਵੇਲੇ ਇਹ ਪਹੁੰਚੇ ਨੇ ਤੇ ਗੜੀਆ ਜੀ ਤੇ ਦਵਾਰਕਾ ਦਾ ਜਿਹਨਾਂ ਦਾ ਨਾਂ ਆ ਰਿਹਾ ਹੈ, ਉਧਰੋਂ ਦਿੱਲੀ ਦੀ ਸੰਗਤ ਵੀ ਪਹੁੰਚ ਗਈ ਸੀ, ਇਕੱਠੇ ਰਲ ਗਏ ਸਨ ਜੀ ਬਾਬੇ ਬਕਾਲੇ ਦੇ ਬਾਹਰ। ਬਾਬੇ ਭਾਈ ਸਾਹਿਬ ਜੀ ਨੇ ਨਾਲ ਨਹੀਂ ਲਿਖਿਆ ਹੋਇਆ, ਸ਼ਾਇਦ ਅੱਗੇ ਚੱਲ ਕੇ ਲਿਖਣ। ਤੇ ਇਹ ਇਕੱਠੇ ਮਿਲ ਗਏ ਸਨ, ਇਕੱਠੇ। ਫਿਰ ਆਪਸ 'ਚ ਫੈਸਲਾ ਕਰਨ ਲੱਗੇ ਸਨ ਵੀ ਕੀ ਕਰੀਏ, ਤੇ ਅਜਮਲ ਦੇ ਕੋਲ ਤੇ ਯੋਗਤਾ ਨਜ਼ਰ ਨਹੀਂ ਆਉਂਦੀ। ਮੈਂ ਤਾਂ ਅਰਜ਼ ਕੀਤੀ ਹੈ ਕਿ ਜਿਹੜੀ ਸਮੱਗਰੀ ਹੈ ਨਾ ਜੀ, ਜਿਹੜੀ ਮਹਾਰਾਜ ਦੇ ਹੱਥਾਂ ਦੀ, ਜਿਹੜੇ ਗੁਰੂ ਸਾਹਿਬ ਨੂੰ ਦੇ ਕੇ ਜਾਂਦੇ ਸੀ, ਹਰ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਜੀ ਦਿੱਤੀ, ਗੁਰੂ ਅੰਗਦ ਦੇਵ ਗੁਰੂ ਅਮਰਦਾਸ ਜੀ ਦਿੱਤੀ, ਇਸ ਤਰ੍ਹਾਂ ਉਹਦੀ ਸਮੱਗਰੀ ਹੁੰਦੀ ਹੈ। ਜਦ ਤਿਲਕ ਲਾਣਾ ਹੁੰਦਾ ਹੈ, ਉਹ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਉੱਥੋਂ ਭੇਜਿਆ। ਹਾਂ, ਇਤਨੀ ਬਾਤ ਹੈ ਕਿ ਸਾਹਿਬਾਂ ਨੇ ਨਾ ਗੁਰਦਿੱਤਾ ਜੀ ਨੂੰ ਨਾਂ ਦੱਸਿਆ, ਨਾ ਦਰਗਾਹ ਵੱਲ ਨੂੰ ਜਿਹਨੂੰ ਜਿਹਦੇ ਹੱਥ ਸਮੱਗਰੀ ਭੇਜੀ ਹੈ। ਮਹਾਰਾਜ ਨੇ ਇਹ ਬਚਨ ਕਹੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਭਾਈ ਬਾਬਾ ਵਸੇ ਗ੍ਰਾਮ ਬਕਾਲੇ, ਗ੍ਰਾਮ ਪਿੰਡ, ਪਿੰਡ ਬਕਾਲੇ ਦੇ ਵਿੱਚ ਵਸਦੇ ਨੇ ਬਾਬਾ ਜੀ ਸਾਡੇ। ਉਹ ਬਾਬਾ ਜੀ, ਤੇ ਬਾਬਾ ਜੀ ਸਪਸ਼ਟ ਸੀ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਜੀ। ਉਹ ਕਿਵੇਂ ਬਾਬਾ ਜੀ? ਬਾਬਾ ਦਾ ਮਤਲਬ ਦਾਦਾ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪਿਤਾ ਸਨ ਗੁਰੂ ਹਰਿਰਾਏ ਸਾਹਿਬ ਜੀ। ਗੁਰੂ ਹਰਿਰਾਏ ਸਾਹਿਬ ਜੀ ਦੇ ਪਿਤਾ ਜੀ ਸਨ ਬਾਬਾ ਗੁਰਦਿੱਤਾ ਜੀ। ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਾਦਾ ਕੌਣ ਹੋਏ? ਗੁਰਦਿੱਤਾ ਜੀ। ਤੇ ਗੁਰਦਿੱਤਾ ਜੀ ਦੇ ਸਕੇ ਭਰਾ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ। ਛੇਵੇਂ ਪਾਤਸ਼ਾਹ ਦੇ 5 ਪੁੱਤਰ ਹੋਏ ਨੇ, ਪੰਜਾਂ ਚੋਂ ਇੱਕ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਜੀ ਪੁੱਤਰ ਸਨ। ਉਹ ਪੁੱਤਰ, ਇੱਕ ਪੁੱਤਰ ਸੂਰਜਮਲ ਜਿਹੜਾ ਸੀ, ਉਹਦੇ ਪੁੱਤਰ ਦੀਪ ਚੰਦ ਤੇ ਨੰਦ ਚੰਦ, ਉਹ ਵੀ ਗੁਰਗੱਦੀ ਦੇਣ ਵੇਲੇ ਬਾਬੇ ਬਕਾਲੇ ਪਹੁੰਚ ਗਏ ਸਨ, ਕੀਰਤਪੁਰ ਸਾਹਿਬ ਉਹ ਵੀ ਪਹੁੰਚ ਗਏ ਸਨ। ਉਹਨਾਂ ਨੂੰ ਪਤਾ ਸੀ ਕਿ ਬਾਬਾ ਕਿਹਨੂੰ ਕਿਹਾ ਹੈ, ਉਹ ਵੀ ਸਮਝ ਗਏ ਸਨ, ਉਹ ਵੀ ਪਹੁੰਚ ਚੁੱਕੇ ਸਨ। ਇਕੱਠੇ ਹੋ ਗਏ ਸੀ ਸਾਰੇ ਪਿੰਡ ਬਕਾਲੇ ਦੇ ਬਾਹਰ, ਸਾਰੇ ਇਕੱਠੇ ਹੋ ਗਏ ਸੀ।
ਤੇ ਭਾਈ ਸਾਹਿਬ ਜੀ ਲਿਖਦੇ ਹੈ, ਉਹ ਇੱਥੇ ਬੈਠ ਕੇ ਵਿਚਾਰਾਂ ਕਰਨ ਲੱਗੇ ਗੁਰ ਕੇ ਪਿਆਰ ਬਕਾਲੇ ਦੇ ਬਾਹਰ ਬੈਠ ਕੇ ਵੀ ਸਾਡੇ ਲਈ ਦੋਨੋਂ ਘਰ ਬਰਾਬਰ ਹਨ ਜੀ।
ਓ ਗੜੀਆ ਤੂੰ ਸਿੱਖ ਪੁਰਾਨੋ, ਅਧਿਕ ਚਰਿੱਤਰ ਗੁਰਨ ਕੋ ਜਾਣੋ।
ਤੇ ਭਾਈ ਦਵਾਰਕਾ ਦਾਸ ਜਿਹੜੇ ਜਦੋਂ ਵੇਖਿਆ ਨਾ ਵੀ ਗੜੀਆ ਸੋਚਦਾ ਪਿਆ, ਤੇ ਉਹਨਾਂ ਨੇ ਫਿਰ ਕੀ ਕੀਤਾ? ਉਹ ਕਹਿੰਦੇ, ਉਹ ਗੜੀਆ ਤੂੰ ਸਿੱਖ ਪੁਰਾਣੋ, ਤੂੰ ਪੁਰਾਣਾ ਸਿੱਖ ਹੈ, ਅਧਿਕ ਚਰਿੱਤਰ ਗੁਰਨ ਕੋ ਜਾਣੋ, ਤੂੰ ਗੁਰੂ ਦੇ ਚਰਿੱਤਰ ਤੇ ਜਾਣਦਾ ਹੀ ਨਹੀਂ। ਤੈਨੂੰ ਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਕੌਤਕ, ਉਹਨਾਂ ਦੀਆਂ ਵਡਿਆਈਆਂ, ਉਹਨਾਂ ਦੇ ਗੁਣ ਤੈਨੂੰ ਸਾਰੇ ਪਤਾ ਹਨ ਜੀ।
ਕਿਸੂ ਵਸਤੂ ਕੀ ਗਿਣਤੀ ਨ ਕਰੀਏ, ਜਪ ਮੋ ਲਿਖਿਓ ਸੋ ਹਿਰਦੇ ਵਿਚਰੀਏ।
ਤੂੰ ਕਿਸੇ ਤਰ੍ਹਾਂ ਦੀ ਵਿਚਾਰ ਆਪਣੇ ਮਨ 'ਚ ਨਾ ਲਿਆ। ਭਾਈ ਗੜੀਏ ਨੂੰ ਕਹਿੰਦੇ, ਕੌਣ ਕਹਿ ਰਹੇ? ਗੁਰੂ ਅਮਰਦਾਸ ਜੀ ਦੇ ਅੰਸ਼ ਪੰਥ ਵਾਲੇ ਦਵਾਰਕਾ ਦਾਸ ਜੀ। ਤੈਨੂੰ ਜਪਜੀ ਸਾਹਿਬ 'ਚ ਲਿਖਿਆ ਹੋਇਆ ਵਿਚਾਰਨਾ ਚਾਹੀਦਾ। ਜੋ ਜਪਜੀ ਸਾਹਿਬ 'ਚ ਲਿਖਿਆ ਹੈ, ਜਪ ਮੈਂ ਲਿਖਿਓ ਸੋ ਹਿਰਦੇ ਵਿਚਰੀਐ, ਜੋ ਜਪਜੀ ਸਾਹਿਬ ਦੇ ਵਿੱਚ ਲਿਖਿਆ ਹੈ ਉਹ ਤੈਨੂੰ ਵਿਚਾਰਨਾ ਚਾਹੀਦਾ। ਕੀ ਲਿਖਿਆ ਜੀ ਜਪਜੀ ਸਾਹਿਬ 'ਚ?
ਥਾਪਿਆ ਨ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਉਹ ਥਾਪਿਆ ਨਹੀਂ ਜਾਂਦਾ, ਉਹ ਤੇ ਆਪਣੇ ਆਪ ਹੀ ਬੈਠਾ ਹੋਇਆ ਗੁਰਗੱਦੀ ਦੇ ਉੱਤੇ। ਉਹ ਥਾਪਿਆ ਨਹੀਂ ਜਾਂਦਾ, ਉਹ ਬਣਾਇਆ ਨਹੀਂ ਜਾਂਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਗੁਰੂ ਨੂੰ ਕਦੀ ਕੋਈ ਬੰਦਾ ਨਹੀਂ ਥਾਪਦਾ, ਗੁਰੂ ਨੂੰ ਬੰਦਾ ਨਹੀਂ ਥਾਪਦਾ। ਗੁਰੂ ਤੇ ਆਪ ਪਰਮੇਸ਼ਰ ਆਪ ਹੈ। ਪਰਮੇਸ਼ਰ ਆਪ। ਗੁਰੂ ਨਾਨਕ ਸਾਹਿਬ ਨੂੰ ਥਾਪਿਆ ਜੀ ਕਿਸ ਧਰਤੀ ਤੇ ਕਿਸੇ ਨੇ? ਪੜ੍ਹਿਆ ਕਦੀ ਕਿਸੇ ਨੇ ਵੀ ਗੁਰੂ ਨਾਨਕ ਸਾਹਿਬ ਨੂੰ ਫਲਾਣੇ ਨੇ ਗੁਰੂ ਥਾਪਿਆ, ਵੀ ਤੂੰ ਗੁਰੂ ਨਾਨਕ ਤੋਂ ਗੁਰੂ ਨਾ, ਪਰਮਾਤਮਾ ਵਾਹਿਗੁਰੂ ਦਾ ਆਪ ਰੂਪ ਆਪੇ ਗੁਰੂ ਬਣ ਕੇ ਆਏ ਸੰਸਾਰ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਤੇ ਜ਼ਿੰਦਗੀ ਦੇ ਇੱਥੇ ਦੇਖ ਲਓ, ਕਿਸੇ ਨੂੰ ਗੱਦੀ ਮਿਲਦੀ ਹੈ, ਕੋਈ ਬਾਬਾ ਜਾਂਦਾ, ਦੂਜਾ ਬਾਬਾ ਬੈਠਦਾ, ਉਹ ਦੂਜਾ ਗਿਆ, ਤੀਜਾ ਬਾਬਾ ਬੈਠਦਾ, ਉਹਨੂੰ ਗੱਦੀ ਥਾਪੀ ਗਈ, ਥਾਪੀ ਗਈ, ਉਹਨੂੰ ਬਣਾਇਆ ਗਿਆ, ਬਣਾਇਆ ਗਿਆ। ਹੁਣੇ ਰਾਧਾ ਸੁਆਮੀਆਂ ਵਾਲਿਆਂ ਨੇ ਅਨਾਉਂਸਮੈਂਟ ਕੀਤੀ, ਕੋਈ ਸਭਾ ਹੋਇਆ ਵੀ ਮੇਰੇ ਤੋਂ ਬਾਅਦ ਇਹ ਫਲਾਣੇ ਬੈਠਣਗੇ। ਇੱਦਾਂ ਹੀ ਕਹਿੰਦੇ ਫਲਾਣੇ ਬਾਬੇ ਵੀ ਕਹੇ ਜਾਂਦੇ ਜਾਂਦੀ ਵਾਰ ਸਾਡੇ ਤੋਂ ਪਿੱਛੋਂ ਇਹ ਬੈਠਣਗੇ, ਇਹ ਬੈਠਣਗੇ, ਸਾਡੇ ਤੋਂ ਥਾਪੇ ਜਾਂਦੇ ਨੇ, ਬਣਾਏ ਜਾਂਦੇ। ਕਈ ਵਾਰ ਸੰਗਤਾਂ ਰਲ ਕੇ ਬਣਾ ਦਿੰਦੀ ਹੈ ਕਿ ਇਹ ਬਾਬਾ ਜੀ ਹੁਣ ਮਹਾਂਪੁਰਖ ਇਹ ਬੈਠਣਗੇ ਗੱਦੀ। ਪਰ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਐਸਾ ਨਹੀਂ, ਇੱਥੇ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕੌਣ ਕਹਿ ਰਿਹਾ? ਕਿ ਭਾਈ ਦਵਾਰਕਾ ਦਾਸ ਜੀ ਕਹਿ ਰਹੇ ਨੇ ਜੀ, ਭਾਈ ਗੜੀਏ ਨੂੰ ਜੀ।
ਤੇਗ ਬਹਾਦਰ ਗੁਰੂ ਹੈ ਸਾਚੋ, ਕੌਣ ਹਟਾਏ ਸਕੇ ਤਿਹ ਕਾਚੋ।
ਭਾਈ ਦਵਾਰਕਾ ਦਾਸ ਕਹਿਣ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਗੁਰੂ ਸੱਚਾ ਹੈ, ਉਹਨੂੰ ਕੌਣ ਹਟਾ ਸਕਦਾ? ਦੂਜਾ ਸ਼ੱਕ ਹੀ ਨਾ ਕਰੋ, ਬਾਈਆਂ ਵੱਲ ਧਿਆਨ ਹੀ ਨਾ ਦਿਓ, ਇਹ ਧੀਰ ਮੱਲ ਤੇ ਹੋਰ ਰਿੰਕੀ ਨਾਲ ਬੈਠੇ ਨੇ ਵੱਲ ਧਿਆਨ ਹੀ ਨਾ ਦਿਓ। ਭਾਈ ਗੜੀਆ ਜੀ, ਕਿਹੜੀ ਦੁਬਿਧਾ 'ਚ ਫਸ ਗਏ ਹੋ? ਗੁਰੂ ਤੇਗ ਬਹਾਦਰ ਸਾਹਿਬ ਸੱਚੇ ਗੁਰੂ ਨੇ, ਨੌਵੇਂ ਪਾਤਸ਼ਾਹ ਉਹੀ ਨੇ। ਉਹਨਾਂ ਨੂੰ ਗੁਰਗੱਦੀ ਦੇ ਕੇ ਕਹਿੰਦੇ ਗੁਰੂ ਹਰਕ੍ਰਿਸ਼ਨ ਸਾਹਿਬ, ਇਹ ਕੌਣ ਕਹਿ ਰਿਹਾ ਹੈ? ਗੁਰੂ ਅਮਰਦਾਸ ਜੀ ਦੇ ਅੰਸ਼ ਪੰਸ ਵਾਲੇ ਭਾਈ ਦਵਾਰਕਾ ਦਾਸ ਜੀ, ਉਹ ਗੜੀਏ ਨੂੰ ਕਹਿੰਦੇ ਪਏ, ਕਿਹੜੀ ਦੁਬਿਧਾ 'ਚ ਪੈ ਗਏ? ਅੱਜ ਵੀ ਇੱਕੋ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਹੋਰ ਕੋਈ ਗੁਰੂ ਇਹਦੇ ਬਰਾਬਰ ਕਿਸੇ ਨੂੰ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਕੋਈ ਇਹਦੇ ਬਰਾਬਰ ਕਰਦੇ ਪਏ ਨੇ। ਹਜ਼ੂਰ ਸਾਹਿਬ ਵੀ ਕਰ ਰਹੇ ਨੇ, ਪਟਨਾ ਸਾਹਿਬ ਵੀ ਕਰਦੇ ਪਏ ਨੇ, ਦਸਮ ਗ੍ਰੰਥ ਨੂੰ ਨਾਲ ਪ੍ਰਕਾਸ਼ਮਾਨ ਕਰਦੇ ਪਏ, ਜਦ ਕਿ ਬਕਾਇਦਾ ਲਿਖਿਆ ਹੋਇਆ, ਬਕਾਇਦਾ ਲਿਖਿਆ ਹੋਇਆ, ਇਹ ਪੜ੍ਹੇ ਜਾ ਸਕਦੇ। ਤੁਸੀਂ ਆਪਣੇ ਤੌਰ ਤੇ ਕਿਤੇ ਪੜ੍ਹਨਾ ਹੋਵੇ ਪੜ੍ਹੋ ਦਸਮ ਗ੍ਰੰਥ ਨੂੰ, ਕਿਸੇ ਨੇ ਪੜ੍ਹਨਾ ਪੜ੍ਹ ਸਕਦਾ, ਉਹ ਪੜ੍ਹਨ ਪਾਬੰਦੀ ਛਡਾਏਗੀ, ਪੜ੍ਹੋ ਉਹ 'ਚ ਕੀ ਕੁਝ ਹੈਗਾ, ਮਹਾਰਾਜ ਕੀ ਲਿਖਿਆ। ਪਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਪੂਰਨ ਗੁਰੂ, ਇਹ ਪੂਰਨ ਗੁਰੂ। ਜਦ ਕਲਗੀਧਰ ਨੇ ਆਪਣੇ ਹੁੰਦਿਆਂ ਅਨੰਦਪੁਰ ਸਾਹਿਬ ਦੇ ਵਿੱਚ ਆਪਣੀ ਖੇਡ ਨੂੰ ਨਾਲ ਮਹਾਰਾਜ ਪੁੱਛਿਆ ਕਿ ਮਹਾਰਾਜ ਬਾਣੀ ਚ ਦਸਮ ਗ੍ਰੰਥ, ਕਹਿੰਦੇ ਇਹ ਅਸਲ ਗੁਰੂ ਹੈ, ਇਹ ਮੇਰੀ ਆਪਣੀ ਖੇਡ ਹੈ, ਮੈਂ ਆਪ ਲਿਖੀ ਹੈ, ਇਹ ਮੇਰੀ ਆਪਣੀ ਖੇਡ ਹੈ। ਕਿਉਂਕਿ ਆਪਣੀਆਂ ਗੱਲਾਂ ਵਿੱਚ ਲਿਖੀ ਹੈ ਮਹਾਰਾਜ, ਆਪਣੀ ਵੀ ਲਿਖੀ ਹੈ, ਤੇਗ ਬਹਾਦਰ ਸਾਹਿਬ ਦੀ ਵੀ ਲਿਖੀ। ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਗੁਰੂ, ਇੱਕ ਬਸ। ਇਹਦੇ ਹੁੰਦਿਆਂ ਕਦੀ ਕਿਸੇ ਬੰਦੇ ਨੂੰ ਇਹਦੀ ਹਜ਼ੂਰੀ 'ਚ ਮੱਥਾ ਨਹੀਂ ਟੇਕਣਾ, ਨਾ ਹੀ ਕੋਈ ਅਧਿਕਾਰੀ ਹੈ ਇਹਦੀ ਹਜ਼ੂਰੀ 'ਚ ਇੱਕ ਮੱਥਾ ਟੇਕਣਾ। ਇੱਥੇ ਕੋਈ ਗਦੇਲਾ ਲਾ ਕੇ ਕੋਲ ਬਹਿ ਜਾਏ, ਜਿਵੇਂ ਮੇਰੀ ਸਟੇਜ ਲੱਗੀ ਹੈ, ਇੱਥੇ ਕੋਈ ਗਦੇਲਾ ਲਾ ਕੇ ਕੋਲ ਸਰਾਣਾ ਵੀ ਲਾ ਲਵੇ, ਉੱਧਰੋਂ ਪਹਿਲਾਂ ਉਹਨੂੰ ਮੱਥਾ ਟੇਕੋ, ਫਿਰ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਫਿਰ ਹੁਣ ਬੰਦੇ ਨੂੰ ਟੇਕੋ। ਜਿਹੜਾ ਇੱਥੇ ਨਾ, ਇੱਕੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਕੋਈ ਸ਼ੰਕਾ ਮਨ ਚ ਨਾ ਰੱਖੋ, ਪੂਰਨ ਸਤਿਗੁਰ ਜੇ, ਪਰਮਾਤਮਾ ਦਾ ਰੂਪ ਜੇ, ਸਦ ਸੁਣਦਾ ਜੇ, ਸਦ ਵੇਖਦਾ ਜੇ, ਜ਼ਾਹਰ ਜ਼ਹੂਰ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ। ਤੁਸੀਂ ਆਪਣੀ ਜ਼ਿੰਦਗੀ 'ਚ ਅਜਮਾ ਕੇ ਦੇਖੀਏ, ਜਿੰਨੀ ਵਾਰੀ ਮਰਜ਼ੀ ਅਰਦਾਸ ਕਰਕੇ ਹੁਕਮਨਾਮਾ ਲਓ, ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰਨ ਗੁਰੂ ਹੈ, ਪ੍ਰਤੱਖ ਸਤਿਗੁਰੂ ਹੈ। ਤੁਸੀਂ ਜਿਹੜੀ ਮਰਜ਼ੀ ਕੰਮ ਦੀ ਅਰਦਾਸ ਕਰਕੇ ਦੇਖ ਲਓ, ਉਹਦਾ ਫੈਸਲਾ ਕਰਕੇ ਦਿਖਾ ਦੇਣਗੇ, ਨਿਰਣਾ ਕਰਕੇ ਦਿਖਾ ਦੇਣਗੇ। ਉਹ ਬੋਲਦੇ ਨੇ, ਸੁਣਦੇ ਨੇ। ਮੈਂ ਤੇ ਕਈ ਵਾਰੀ ਕਹਿੰਦਾ ਤੁਸੀਂ ਅਰਦਾਸ ਕਿਹਦੇ ਅੱਗੇ ਕਰਦੇ ਪਏ, ਗੋਲਕ ਦੇ ਅੱਗੇ, ਸੁਣਦਾ ਤਾਂ ਹੀ ਕਰਦੇ, ਇਹਦਾ ਵਿਸ਼ਵਾਸ ਹੈ। ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਗੁਰੂ। ਭਾਈ ਗੜੀਏ ਨੂੰ ਕਹਿੰਦੇ ਪਏ ਨੇ, ਗੜੀਆ ਕੀ ਕਰਦੇ ਪਏ ਹੋ, ਕਿਹੜੀਆਂ ਗਿਣਤੀਆਂ ਕਰਦੇ ਪਏ ਹੋ? ਗੁਰੂ ਤੇਗ ਬਹਾਦਰ ਸਾਹਿਬ ਸੱਚੇ ਗੁਰੂ ਕੋਣ ਹਟਾਏ ਸਕੇ ਤੇ ਕਾਚੋ। ਕਹਿ ਲੱਗੇ ਕਿਹੜੇ ਕੱਚੇ ਆ ਗਏ ਜਿਹੜੇ ਉਹਨਾਂ ਨੂੰ ਹਟਾ ਸਕੇ। ਅੱਜ ਵੀ ਜਿੰਨੇ ਮਰਜ਼ੀ ਕੱਚੇ ਬਹਿ ਜਾਣ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਹਿਮਾ ਕੋਈ ਨਹੀਂ ਹਟਾ ਸਕਦਾ। ਇੱਕ ਬੰਦਾ ਜਿਹੜਾ ਇਹਦੀ ਮਹਿਮਾ ਜਾਣ ਜਾਂਦਾ ਨਾ, ਹਜ਼ਾਰਾਂ ਬੰਦਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ, ਹਜ਼ਾਰਾਂ। ਜਿਹੜਾ ਇਹਦੀ ਮਹਿਮਾ ਜਾਣ ਜਾਂਦਾ ਨਾ, ਬਾਬਾ ਨੰਦ ਸਿੰਘ ਨੂੰ ਪੁੱਛ ਕੇ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਿਮਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਜਾਣੀ ਗੁਰੂ ਕੇ ਪਿਆਰਿਓ, ਪ੍ਰਤੱਖ ਜਾਣਿਆ ਵੀ ਗੁਰੂ ਨਾਨਕ ਵਿੱਚ ਬੈਠੇ, ਕੋਲ ਬਹਿ ਗਏ ਜੀ ਪ੍ਰਸ਼ਾਦਾ ਲੈ ਕੇ, ਮੇਜ਼ ਤੇ ਪ੍ਰਸ਼ਾਦਾ ਕੋਲ ਰੱਖ ਦਿੱਤਾ ਸੀ ਤੇ ਰੱਖ ਕੇ ਨਾਲ ਇੱਕ ਹੋਰ ਸਨ ਉਹਨਾਂ ਦੇ, ਉਹਨਾਂ ਦਾ ਮਾਸ ਉਹ 2-3 ਦਿਨਾਂ ਬਾਅਦ ਡੋਲ ਗਿਆ। ਉਹ ਕਹਿੰਦੇ ਜੀ ਆਪਾਂ ਅਰਦਾਸ ਕਰੀ ਜਾਂਦੇ, ਵਿੱਚੋਂ ਗੁਰੂ ਨਾਨਕ ਆਉਂਦੇ ਤੇ ਪਏ ਨੇ। ਕਹਿੰਦੇ ਵਿੱਚ ਬੈਠੇ ਨੇ ਗੁਰੂ ਨਾਨਕ, ਸਿਰਫ ਸਾਡੀ ਪ੍ਰੀਖਿਆ ਲੈਂਦੇ ਪਏ ਨੇ, ਉਡੀਕਦੇ ਪਏ। ਭੋਜਨ ਆਪਾਂ ਉਦੋਂ ਛਕਣਾ ਜਦੋਂ ਗੁਰੂ ਨਾਨਕ ਵਿੱਚੋਂ ਨਿਕਲ ਕੇ ਤੇ ਸਾਨੂੰ ਕੁਛ ਆਏ ਨੇ ਗੁਰੂ ਗ੍ਰੰਥ ਸਾਹਿਬ ਆਏ। ਉਹਨਾਂ ਨੂੰ ਪੁੱਛ ਕੇ ਦੇਖੋ ਕਿੰਨਾ ਗੁਰੂ ਗ੍ਰੰਥ ਸਾਹਿਬ ਦਾ ਆਦਰ ਸਤਿਕਾਰ ਕਰ। ਉਹ ਕਹਿੰਦੇ ਮੇਰੇ ਕੋਲ ਨਾ ਆਇਆ ਕਰੋ, ਸਿੱਧਾ ਗੁਰੂ ਗ੍ਰੰਥ ਸਾਹਿਬ ਜੀ ਕਰਿਓ। ਮੈਂ ਵੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿਣਾ, ਮੇਰੇ ਕੋਲ ਕੀ ਹੈ? ਉਹ ਕਹਿੰਦੇ ਮੈਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿਣਾ ਵੀ ਇਹਦਾ ਕਾਰਜ ਕਰ ਦਿਓ, ਮਹਾਰਾਜ ਇਹਨੂੰ ਰਾਸ ਕਰ ਦਿਓ, ਇਹਨੂੰ ਇਹ ਚੀਜ਼ਾਂ ਦੇ ਦਿਓ। ਉਹ ਕਹਿੰਦੇ ਮੈਂ ਵੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਸਾਰਾ ਕੁਝ ਲਿਆ, ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਲਿਆ। ਅੱਜ ਦੀ ਚੀਜ਼ ਤੁਸੀਂ ਇੱਕੋ ਤੇ ਨੋਟ ਕਰਿਓ ਬਸ ਵੀ ਮੈਂ ਜੇ ਕੁਛ ਲੈਣਾ ਜ਼ਿੰਦਗੀ 'ਚ ਤਾਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਲੈਣਾ, ਬਸ ਬੈਠਣਾ ਤੇ ਗੁਰੂ ਗ੍ਰੰਥ, ਜਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਹੋਵੇ ਉਹਦੇ ਕੋਲ ਜਾਣ 'ਚ ਕੋਈ ਹਰਜ ਨਹੀਂ, ਕੋਈ ਹਰਜ ਨਹੀਂ। ਜਾਓ ਉਹਦੇ ਕੋਲ ਬੈਠੋ ਵੀ, ਉਹਦਾ ਸਤਿਕਾਰ ਵੀ ਕਰੋ, ਅਦਬ ਵੀ ਕਰੋ, ਕੋਈ ਚੀਜ਼ ਦੇਣੀ ਚਾਹੁੰਦੇ ਹੋ ਚੀਜ਼ ਵੀ ਕੋਈ ਦੇ ਸਕਦੇ ਹੋ। ਜਿਹੜਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਸੁਣਾਏ, ਗੁਰੂ ਗ੍ਰੰਥ ਸਾਹਿਬ ਦੀਆਂ ਵਡਿਆਈਆਂ ਦੱਸੇ, ਜਾਂ ਗੁਰੂ ਗ੍ਰੰਥ ਸਾਹਿਬ ਦਾ ਜਿਹਨੇ ਰੰਗ ਮਾਣਿਆ, ਜਿਹਨੇ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਨੇੜੇ ਹੋ ਕੇ ਦੇਖਿਆ, ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਬਹੁਤ ਲਈਆਂ, ਉਹਦੇ ਕੋਲ ਜਾਣ 'ਚ ਕੋਈ ਹਰਜ ਨਹੀਂ, ਕੋਈ ਹਰਜ। ਉਹਦੇ ਬਾਬਾ ਜੀ ਆਪ ਕਹਿੰਦੇ ਸੀ ਜਾਓ ਉਹਨਾਂ ਕੋਲ ਜਾਓ ਜਿਹੜਾ ਤੁਹਾਨੂੰ ਗੁਰੂ ਨਾਲ, ਤੁਹਾਨੂੰ ਗੁਰੂ ਦੀ ਮਹਿਮਾ ਹੋਰ ਦਸਾਵੇ, ਹੋਰ ਤੁਹਾਡੇ ਅੰਦਰ ਆਵੇ। ਜਿੰਨੀ ਕੁ ਆਈ ਉਹ ਥੋੜ੍ਹੀ ਹੈ, ਜੇ ਬਹੁਤ ਥੋੜ੍ਹੀ ਹੈ, ਅਜੇ ਤੇ ਜਾਣੇ ਹੀ ਕੁਛ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹ ਤੇ ਜਾਣੇ ਹੀ ਨਹੀਂ। ਜਿਸ ਦਿਨ ਇਹਨੂੰ ਜਾਣੋਗੇ ਤੁਹਾਡਾ ਉਹਦੇ ਕੋਲ ਨਿਕਲਣ ਤੇ ਦਿਲ ਨਹੀਂ ਕਰੇਗਾ, ਉਹਦੇ ਕੋਲ ਉੱਠਣ ਤੇ ਦਿਲ ਨਹੀਂ ਕਰੇਗਾ, ਤੁਹਾਡਾ ਬਾਰ ਬਾਰ ਮਨ ਕਰੇਗਾ ਵੀ ਉਹਦੇ ਕੋਲ ਜਾ ਕੇ ਬਹਿ। ਅਜੇ ਤੇ ਉਹਦੀ ਮਹਿਮਾ ਜਾਣੀ ਨਹੀਂ ਤੁਸੀਂ। ਜਿਸ ਦਿਨ ਉਹਦੀ ਜਾਣ ਲਈ, ਹੁਣ ਤੇ ਬੰਦਾ ਉਹਦੇ ਕੋਲ ਬੈਠਦਾ ਨਾ, ਘਰੋਂ ਸੋਚ ਕੇ ਆਉਂਦਾ ਪਹਿਲਾਂ ਹੀ ਮੈਂ 5 ਅੰਗ ਕਰਨੇ ਆ, 5 ਹੋ ਗਏ ਨੇ, ਪਾਓ ਉੱਤੇ ਮਾਲਾ ਚੱਲੀਏ ਘਰ ਨਾ ਜੀ। ਘਰ 24 ਘੰਟੇ ਵੜੇ ਰਹਿਣਾ, ਉਹਦੇ ਕੋਲ ਅਜੇ 10 ਮਿੰਟ ਬੈਠਣ ਦੇ ਘਰੋਂ ਸੋਚ ਕੇ ਆਉਂਦਾ ਪਹਿਲਾਂ ਹੀ ਮੈਂ 5 ਅੰਗ ਕਰਨੇ ਆ, 6 ਅੰਗ ਕਰਨੇ, ਮੈਂ ਚੱਲਾਂ ਬਾਬਾ ਜੀ ਦੇ ਕੋਲ, ਜਾਂ ਬਾਬਾ ਜੀ ਦੇ ਕਮਰੇ ਘਰ ਵੀ ਜਾਣਾ ਹੈ, ਮੈਂ ਆਇਆ ਮੱਥਾ ਟੇਕ ਕੇ ਆਇਆ, ਘਰ ਦੇ ਵਿੱਚ ਇਹੋ ਹੀ ਬੈਠੇ ਇਹੋ ਜਿਹੇ ਘਰਾਂ 'ਚ ਬੈਠੇ ਐ ਜਿਹੜੇ ਗੁਰੂ ਗ੍ਰੰਥ ਸਾਹਿਬ ਘਰ 'ਚ ਮੱਥਾ ਵੀ ਨਹੀਂ ਟੇਕਦੇ। ਮੈਨੂੰ ਕਈਆਂ ਨੇ ਕਿਹਾ, ਕਈਆਂ ਨੇ ਆ ਹੁਣ ਵੀ ਕਿਹਾ ਕਿਸੇ ਨੇ, 2 ਕੁ ਮਹੀਨੇ ਹੋਏ, 3 ਮਹੀਨੇ ਹੋਏ, ਉਹ ਕਹੇ ਭਾਈ ਸਾਹਿਬ ਜੀ ਸਾਡੇ ਆਹ ਘਰ ਆਓ, ਆ ਕੇ ਸਮਝਾਓ ਕਿ ਮੈਂ ਕੀ ਹੋਇਆ, ਸਾਡੇ ਘਰ 'ਚੋਂ ਕਿੰਨੇ ਜਾਣੇ ਉਹ ਬਾਬਾ ਜੀ ਦੇ ਕਮਰੇ 'ਚ ਮੱਥਾ ਹੀ ਨਹੀਂ ਟੇਕਣ ਜਾਂਦੇ। ਤੇ ਹਿਸਾਬ ਲਾਓ, ਘਰ 'ਚ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਣ ਨਹੀਂ ਜਾਂਦੇ, ਤੇ ਇੱਥੇ ਅੰਦਾਜ਼ਾ। ਤੇ ਕਈ ਹੈ ਕਿ ਮੱਥਾ ਟੇਕ ਕੇ ਚਲੇ, ਉਹਨਾਂ ਆਪਣੇ ਘਰ 'ਚ ਗੁਰੂ ਗ੍ਰੰਥ ਸਾਹਿਬ ਕਦੀ ਸਹਿਜ ਪਾਠ ਹੀ ਨਹੀਂ ਕੀਤਾ, ਕਦੀ ਹੁਕਮਨਾਮਾ ਵੀ ਨਹੀਂ ਲਿਆ, ਨਹੀਂ ਲਿਆ। ਇੱਥੋਂ ਤੋਂ ਜਿੱਧਰ ਇਹਦੀ ਮਹਿਮਾ ਜਾਣੋਗੇ ਨਾ, ਉਧਰ ਤੁਸੀਂ ਦੁਨੀਆ ਦੇ ਸਾਰੇ ਫਾਲਤੂ ਕੰਮ ਛੱਡ ਦਿਓਗੇ। ਸੀਰੀਅਲ, ਫਿਲਮਾਂ, ਲੋਕਾਂ ਕੋਲ ਜਾਣਾ, ਮੋਬਾਈਲ ਚਲਾਉਣਾ, ਇੰਸਟਾਗ੍ਰਾਮ, ਸਭ ਕੁਝ ਛੱਡ ਕੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਬੈਠੋ। ਭਾਈ ਵੀਰ ਸਿੰਘ ਨੇ ਉਹਨਾਂ ਮਹਾਂਪੁਰਖਾਂ ਦੀਆਂ ਘਟਨਾਵਾਂ ਲਿਖੀਆਂ। ਜਦੋਂ ਸੁਖਾਸਨ ਸਾਹਿਬ ਹੋ ਜਾਂਦੇ ਸੀ, ਸਾਰੇ ਚਲੇ ਜਾਂਦੇ ਸੀ ਪਲੰਘ ਤੇ ਸਰੂਪ ਰੱਖ ਕੇ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਲੰਘ ਦਾ ਪਾਵਾ ਫੜ ਕੇ ਬਹਿ ਜਾਂਦੇ ਸੀ। ਕਹਿੰਦੇ ਮੇਰਾ ਦਿਲ ਹੀ ਨਹੀਂ ਕਰਦਾ ਤੈਨੂੰ ਛੱਡ ਕੇ ਜਾਵਾਂ, ਪਰ ਸਵੇਰ ਤੱਕ ਮੈਂ ਕਿੱਦਾਂ ਲੰਘਾਵਾਂਗਾ ਤੇਰੇ ਕੋਲ, ਫਿਰ ਸਵੇਰੇ ਆਉਂਗਾ। ਰੋਂਦੇ ਮਹਾਰਾਜ ਕਲਗੀਧਰ ਪਾਤਸ਼ਾਹ ਇੱਕ ਵਾਰੀ ਆਰਾਮ ਕਰਨ ਲੱਗੇ, ਸਤਿਗੁਰਾਂ ਨੇ ਜੋੜਾ ਵੀ ਉਤਾਰ ਲਿਆ, ਦਾਤਾਰ ਪਾਤਸ਼ਾਹ ਸਰਾਣਾ ਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਆਰਾਮ ਕਰਨ ਲੱਗੇ, ਦਾਤੇ ਦੇ ਸਰਵਣਾਂ ਦੇ ਵਿੱਚ ਆਵਾਜ਼ ਪਈ ਰੋਣ ਦੀ। ਮਹਾਰਾਜ ਉੱਠ ਪਏ, ਮਸ਼ਾਲਚੀ ਨੂੰ ਬੁਲਾਇਆ, ਮਸ਼ਾਲਚੀ ਅੱਗੇ ਅੱਗੇ, ਜਿੱਧਰੋਂ ਰੋਣ ਦੀ ਆਵਾਜ਼ ਆਉਂਦੀ ਸੀ ਸਾਹਿਬ ਉੱਥੇ ਗਏ। ਥੱਲੇ ਕੋਈ ਮੂੰਹ ਕਰਕੇ ਬੈਠਾ ਹੋਇਆ, ਉਹਨੇ ਇੱਦਾਂ ਬਾਹਾਂ ਕੀਤੀਆਂ ਵਿੱਚ ਮੂੰਹ ਵਿੱਚ ਵਾੜਿਆ ਹੋਇਆ। ਮਹਾਰਾਜ ਜੀ ਅੱਗੇ ਹੋਏ, ਸਤਿਗੁਰਾਂ ਨੇ ਬਾਹਾਂ ਤੋਂ ਫੜ ਕੇ ਉਠਾਇਆ ਤੇ ਕੌਣ? ਭਾਈ ਨੰਦ ਲਾਲ। ਕਹਿੰਦੇ ਨੰਦ ਲਾਲ ਤੂੰ ਆਰਾਮ ਨਹੀਂ ਕਰਨ ਗਿਆ, ਸੋਣਾ ਨਹੀਂ, ਰਾਤ ਹੋ ਗਈ। ਕਹਿੰਦਾ ਦਾਤਿਆ ਮੇਰੇ ਕੋਲ ਤੇਰੇ ਬਿਨਾਂ ਰਹਿ ਨਹੀਂ ਹੁੰਦਾ, ਮੈਂ ਰਾਤ ਵੀ ਨਹੀਂ ਕੱਢ ਸਕਦਾ ਤੇਰੇ ਬਿਨਾਂ, ਮੈਂ ਰੋਂਦਾ ਪਿਆ, ਰਾਤ ਤੇਰੇ ਤੇ ਘਰ ਦੇ ਕੋਲ ਹੀ ਬਤੀਤ ਹੋ ਜਾਏ ਜਿੱਥੇ ਤੇਰੀ ਰਿਹਾਇਸ਼ ਹੈ। ਇਸੇ ਆ ਗੁਰੂ ਗੁਰੂ ਹੈ, ਗੁਰੂ ਦੇ ਨਾਲ ਇਤਨਾ ਪਿਆਰ ਕਰੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਜੇ ਲੈਣੀ ਸੱਚਖੰਡ 'ਚ ਜਗ੍ਹਾ, ਤੇ ਜੇ ਹੁਕਮਨਾਮਾ ਲੈਣ ਤੇ ਵੀ ਨਹੀਂ ਦਿਲ ਕਰਦਾ ਪਿਆ, ਅਰੇ ਸਹਿਜ ਪਾਠ ਕਰਨ ਤੇ ਦਿਲ ਨਹੀਂ, ਅਜੇ ਸੋਚਦੇ ਪਏ ਆ, 2 ਹੋ ਜਾਣ 4, ਉਹ ਬਹਿ ਜਿਆ ਕਰੋ, ਇਹ ਗੋਡੇ ਚੱਲਣਗੇ ਸਗੋਂ। ਇਹ ਕਹਿੰਦੇ ਗੋਡੇ ਚੱਲ, ਗੋਡੇ ਚੱਲਣਗੇ, ਚੱਲਣਗੇ, ਸਰੀਰ ਚੱਲੇਗਾ, ਇਹਦੇ ਕੋਲ ਚੱਲੋਗੇ ਤੇ ਪਿਆਰਿਓ ਸਭ ਕੁਝ ਚੱਲੇਗਾ। ਮਹਾਰਾਜ ਨੇ ਆਪ ਹੀ ਕਲਾ ਐਸੀ ਵਰਤਾ ਰਹੀ। ਸਾਇੰਸ ਉੱਪਰ ਹੈ ਕਿ ਇਹ ਉੱਪਰ ਹੈ? ਸਾਇੰਸ ਉੱਪਰ, ਤੁਸੀਂ ਕੋਈ ਡਾਕਟਰ ਨੇ ਕਹਿ ਦਿੱਤਾ ਨਹੀਂ ਏਦਾਂ ਹੋਣਾ, ਇਹ ਉੱਪਰ ਹੈ। ਇਹਦੀ ਨਜ਼ਰ ਆ ਜਾਏ ਤੇ ਪ੍ਰਭ ਪਾਵੇ ਬਿਨ ਸਾਸ ਤੇ ਰੱਖ ਕੇ। ਭਾਈ ਸਾਹਿਬ ਜੀ ਲਿਖਦੇ ਨੇ ਗੜੀਏ ਨੂੰ, ਕਹਿੰਦੇ ਗੜੀਆ ਗੁਰੂ ਤੇਗ ਬਹਾਦਰ ਸਾਹਿਬ ਹੀ ਸੱਚੇ ਹਨ।
ਕਿਸ ਤੇ ਥਾਪਿਓ ਜਾਏ ਨ ਸੋਏ, ਆਪੇ ਆਪ ਕਰੇ ਸੋ ਹੋਏ।
ਇਹ ਕਿਸੇ ਕੋ ਥਾਪਿਆ ਥੜਾ ਚ ਜਾਂਦਾ ਹੈ, ਇਹ ਤੇ ਆਪਣੇ ਆਪ ਤੋਂ ਪ੍ਰਗਟ ਹੁੰਦੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਹਨ ਜੀ।
ਤਜ ਗਿਣਤੀ ਤਿਨ ਕੇ ਕਰ ਚਲੀਏ, ਪੂਰਬ ਪਹੁੰਚ ਨਾਨਕੀ ਮਿਲੀਏ।
ਤਜ ਗਿਣਤੀ ਵਿਚਾਰਾ ਛੱਡ, ਗਿਣਤੀ ਮਤਲਬ ਵਿਚਾਰਾ ਜਿਹੜੇ ਫੁਰਨੇ ਅੰਦਰ ਆਉਂਦੇ ਨੇ। ਤਜ ਗਿਣਤੀ ਤਿਨ ਕੇ ਘਰ ਚਲੀਏ, ਛੱਡ ਕਿਸੇ ਕੋਲ ਨਹੀਂ ਜਾਣਾ ਭਾਈਆਂ ਦੇ ਵਿੱਚੋਂ, ਧੀਰਮਲ ਕੋਲ ਸਿੱਧੇ ਚੱਲੀਏ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ। ਤੇ ਕੀ ਕਰੀਏ? ਪੂਰਬ ਪਹੁੰਚ ਨਾਨਕੀ ਮਿਲੀਏ, ਪੂਰਬ ਪਹਿਲਾਂ ਪਹੁੰਚ ਕੇ ਨਾਨਕੀ ਜੀ ਨੂੰ ਮਿਲੀਏ, ਜਿਨ੍ਹਾਂ ਨੇ ਸਾਨੂੰ ਚਿੱਠੀ ਭੇਜੀ ਸੀ।
ਏਵ ਪਰਸਪਰ ਮਤ ਕੋ ਕਰ ਕੈ, ਗ੍ਰਾਮ ਪ੍ਰਵੇਸ਼ੇ ਹਰਖ ਸੁ ਧਰ ਕੈ।
ਇਸ ਤਰ੍ਹਾਂ ਜਦੋਂ ਆਪਸ ਚ ਵਿਚਾਰ ਕੀਤੀ ਤੇ ਪਿਆਰਿਓ ਭਾਈ ਗੜੀਆ ਜੀ ਮੰਨ ਗਏ। ਉਸੇ ਵੇਲੇ ਪਿੰਡ ਦੇ ਵਿੱਚ ਪ੍ਰਵੇਸ਼ ਕੀਤਾ, ਬਕਾਲੇ ਦੇ ਵਿੱਚ ਜੀ।
ਸ੍ਰੀ ਗੁਰੂ ਤੇਗ ਬਹਾਦਰ ਕਰੇ, ਜਾਏ ਨਾਨਕੀ ਦਰਸ਼ਨ ਕਰੇ।
ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਪਹੁੰਚੇ, ਜਾ ਕੇ ਮਾਤਾ ਨਾਨਕੀ ਜੀ ਦੇ ਸਭ ਤੋਂ ਪਹਿਲਾਂ ਦਰਸ਼ਨ ਕੀਤੇ।
ਸ੍ਰੀ ਗੁਰੂ ਅਮਰ ਅੰਸ ਕੋ ਜਾਣੈ, ਦੇਖਤ ਉਠੀ ਬੰਦਨਾ ਠਾਨੇ।
ਉਹਨਾਂ ਨੇ ਗੁਰੂ ਅਮਰਦਾਸ ਜੀ ਦੇ ਅੰਸ਼ ਬੰਸ ਵਾਲਿਆਂ ਨੂੰ ਦੇਖਿਆ ਤੇ ਮਾਤਾ ਨਾਨਕੀ ਜੀ ਉੱਠੇ, ਦੇਖਤ ਉਠੀ ਬੰਦਨਾ ਠਾਨੇ, ਉੱਠ ਕੇ ਉਹਨਾਂ ਨੇ ਨਮਸਕਾਰ ਕੀਤੀ ਗੁਰੂ ਅਮਰਦਾਸ ਜੀ ਦੀ ਅੰਸ਼ ਬੰਸ ਵਾਲਿਆਂ ਨੂੰ।
ਭਾਈ ਗੜੀਏ ਬੰਦਨ ਕੀਨ, ਗੁਰਸਿੱਖ ਕੋ ਆਸ਼ਿਕ ਬਹੁ ਦੀਨ।
ਭਾਈ ਗੜੀਆ ਜੀ ਨੇ ਮਾਤਾ ਨਾਨਕੀ ਜੀ ਨੂੰ ਨਮਸਕਾਰ ਕੀਤੀ, ਮਾਤਾ ਨਾਨਕੀ ਜੀ ਨੇ ਅਸ਼ੀਰਵਾਦ ਦੇਣੀ ਕੀਤੀ ਗੁਰਸਿੱਖ ਨੂੰ ਜੀ।
ਸਾਦਰ ਬੈਠ ਗਏ ਹਰਖਾਏ, ਕੁਸ਼ਲ ਪ੍ਰਸ਼ਨ ਕਰ ਕਰ ਬਹੁ ਪਾਏ।
ਭਾਈ ਸਾਹਿਬ ਕਹਿੰਦੇ ਆਪਸ 'ਚ ਬੈਠ ਗਏ, ਬੜੇ ਸਤਿਕਾਰ ਦੇ ਨਾਲ ਇੱਕ ਦੂਜੇ ਦੇ ਨਾਲ ਬਚਨ ਬਿਲਾਸ ਕੀਤੇ, ਜਲ ਪਾਣੀ ਦੀ ਸੇਵਾ ਹੋਈ ਜੀ।
ਗੜੀਏ ਕੀਨਸ ਬਾਕ ਬਿਲਾਸ, ਜੇ ਗੁਰ ਪ੍ਰਗਟੇ ਤੁਮਹਿ ਆਵਾਸ।
ਤੇ ਭਾਈ ਗੜੀਆ ਜੀ ਉਸ ਵੇਲੇ ਆਪਣੇ ਮੁਖਾਰਬਿੰਦ ਤੋਂ ਬਚਨ ਕਹਿੰਦੇ ਨੇ, ਬੜੇ ਕਮਾਈ ਵਾਲੇ ਗੁਰਸਿੱਖ ਸਨ। ਕੀ ਕਿਹਾ? ਜੇ ਗੁਰ ਪ੍ਰਗਟੇ ਤੁਮਹਿ ਆਵਾਸ। ਮਾਤਾ ਨਾਨਕੀ ਜੀ ਇੱਕ ਗੱਲ ਦੱਸੋ, ਜੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਸੰਗਤਾਂ 'ਚ ਪ੍ਰਗਟ ਹੋ ਜਾਂਦੇ ਨੇ, ਜਿਵੇਂ ਤੁਸੀਂ ਸਾਨੂੰ ਬੁਲਾਇਆ ਵੀ ਆ ਕੇ ਗੁਰੂ ਦੀ ਮਰਿਆਦਾ ਜਿਹੜੀ ਆ ਉਹ ਦੁਬਾਰਾ ਚੱਲੇ, ਇਸ ਤਰ੍ਹਾਂ ਆਓ। ਚਲੋ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਜੇ ਸਾਡੇ ਕੋਲ ਗੁਰੂ ਸਾਹਿਬ ਇਹ ਸੇਵਾ ਲੈਂਦੇ ਹੈ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੁੰਦੇ ਹਨ,
ਕਰੋ ਅਚਾਵਨ ਸਤ ਸੰਗਤ ਤਨ ਕੇਤਕ ਇਹੋ, ਕਰੋ ਅਚਾਵਨ ਮਾਤਾ ਕਹੋ।
ਤੇ ਕਹਿਣਗੇ ਦੱਸੋ ਮਾਤਾ ਜੀ, ਇਹ ਜਿੰਨੀ ਸੰਗਤ ਆਈ ਹੈ, ਇਹ ਸਾਰੀ ਸੰਗਤ ਨੂੰ ਕਿੰਨਾ ਧਨ ਦਿਓ? ਦੱਸੋ ਮਾਤਾ ਜੀ। ਇਹ ਕੋਈ ਲਾਲਚ ਨਹੀਂ ਹੈ ਜੀ, ਇਹ ਮਰਿਆਦਾ ਹੈ ਕਿ ਜਦੋਂ ਐਸਾ ਕਾਰਜ ਕਰਨਾ ਹੈ, ਕੋਈ ਅਰਦਾਸ ਕਰਨੀ, ਕੋਈ ਜੋਤੜੀ ਕਰਨੀ, ਜ਼ਰੂਰ ਦੇਣੀ ਹੈ ਜੀ, ਜ਼ਰੂਰ ਦੇਣੀ ਹੈ। ਸੰਗਤ ਨੂੰ ਖਵਾਉਣਾ ਵੀ ਹੈ, ਤੇ ਜਿਹੜੇ ਮੁਖੀ ਸਿੱਖ ਆਏ ਨੇ ਉਹਨਾਂ ਦੀ ਕੋਈ ਪੈਸੇ ਦੇ ਨਾਲ ਗੁਰੂ ਕੇ ਪਿਆਰ ਜਾਂ ਸੰਗਤ ਦੀ ਪੈਸੇ ਨਾਲ ਸੇਵਾ ਵੀ ਕਰਨੀ। ਇਹ ਮਰਿਆਦਾ, ਕਿਸੇ ਕੋਲ ਅਰਦਾਸ ਕਰਾਣੀ ਹੈ, ਮਹਾਂਪੁਰਖ ਕਹਿੰਦੇ ਤੇ ਜ਼ਰੂਰ ਉਹਦੀ ਝੋਲੀ 'ਚ ਕੁਝ ਪਾਉਣਾ, 200, 400, 500 ਜੋ ਪਾ ਸਕਦੇ ਸ਼ਰਧਾ ਨਾਲ ਪਾਉਣਾ ਪਾਉਣਾ। ਕੋਈ ਗੁਰਸਿੱਖ ਸੱਦੇ ਨੇ ਘਰ 'ਚ ਉਹਨੇ ਖਵਾਉਣਾ ਖਵਾਉਣਾ। ਇਹ ਬਾਤ ਪੁੱਛਦੇ ਨੇ ਭਾਈ ਗੜੀਆ ਜੀ, ਕੀ ਕਹਿੰਦੇ ਨੇ? ਸਤ ਸੰਗਤ ਧਨ ਕੇਤਕ ਦੇਹੋ। ਇਹ ਜਿਹੜੀ ਸਤ ਸੰਗਤ ਇਕੱਠੀ ਹੋਏਗੀ, ਇਹਨੂੰ ਕਿੰਨਾ ਧਨ ਦਿਓਗੇ ਮਾਤਾ ਜੀ, ਕਿੰਨਾ ਦੇ? ਕਿਉਂਕਿ ਬਹੁਤ ਵੱਡਾ ਕਾਰਜ ਕਰਵਾ ਰਹੇ ਹੋ ਸਾਰੀ ਸੰਗਤ ਨੂੰ ਸੱਦ ਕੇ ਆਪਣੇ ਗ੍ਰਹਿ ਵਿਖੇ। ਤੇ ਕਰੋ ਅਚਾਵਣ ਬਾਤ ਕਹੇ, ਤੇ ਮਾਤਾ ਦੱਸੋ ਕੀ ਕੀ ਛਕਾਓਗੇ ਸਾਰਿਆਂ ਨੂੰ? ਲੰਗਰ ਪਾਣੀ ਛਕਾਓਗੇ। ਸਮਾਂ ਸਮਾਪਤ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਪਿਤਾ ਜੀ ਦੇ ਮਾਤਾ ਜੀ ਨੂੰ ਬਾਤ ਕਹੀ ਹੈ, ਭਾਈ ਗੜੀਆ ਜੀ ਨੂੰ। ਮਾਤਾ ਜੀ ਅੱਗੋਂ ਕੀ ਜਵਾਬ ਦਿੱਤੇ ਨੇ ਗੁਰੂ ਕੇ ਪਿਆਰਿਓ? ਕਿਤਨੀ ਸੇਵਾ ਕਹਿੰਦੇ ਮੈਂ ਸੰਗਤ ਦੀ ਕਰਾਂਗੀ ਪੈਸੇ ਨਾਲ, ਵੀ ਜੇ ਮਹਾਨ ਕਾਰਜ ਹੋ ਜਾਏ ਤੇ ਕੱਲ੍ਹ ਨੂੰ ਕੇ ਵਿਚਾਰਾਂ ਦੀ ਲੜੀ ਤੋਰਾਂਗੇ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਪਿਤਾ ਜੀ ਦੇ ਚਰਨਾਂ ਨਾਲ ਸਾਰੇ ਜੁੜੋ, ਬਖਸ਼ਿਸ਼ਾਂ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਕੀ ਬਚਨ ਉਹਨਾਂ ਨੇ ਕੀਤੇ ਨੇ? ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ,
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਤਾਏ ਕਰ ਨੌ ਨਿਧਿ ਤਾਏ,
ਘਰ ਨੌ ਨਿਧਿ ਆਵੇ ਤਾਏ, ਘਰ ਨੌ ਨਿਧਿ ਆਵੇ ਤਾਏ।
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਕਰ ਨੌ ਨਿਧਿ ਆਵੇ ਤਾਏ, ਕਰ ਨੌ ਨਿਧਿ ਆਵੇ ਤਾਏ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧਿ ਆਵੇ ਧਾਇ, ਘਰ ਨੌ ਨਿਧਿ ਆਵੇ ਧਾਇ।
ਘਰ ਨੌ ਨਿਧਿ ਆਵੈ ਧਾਇ, ਘਰ ਨੌ ਨਿਧਿ ਆਵੈ ਧਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।